ਬਾਲੀਵੁੱਡ ਅਦਾਕਾਰਾ ਆਲੀਆ ਭੱਟ ਦੇ ਨਾਲ ਧੋਖਾਧੜੀ ਦਾ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ ਕਿ ਉਸ ਦੀ ਸਾਬਕਾ ਪੀਏ ਦੇ ਵੱਲੋਂ ਹੀ ਉਸ ਦੇ ਨਾਲ ਧੋਖਾਧੜੀ ਜਿਹੜੀ ਕੀਤੀ ਗਈ ਹੈ। ਕੋਈ ਹਜ਼ਾਰਾਂ ਦੀ ਨਹੀਂ, ਸਗੋਂ ਲੱਖਾਂ ਦੀ ਠੱਗੀ ਜਿਹੜੀ ਮਾਰੀ ਗਈ ਹੈ। ਆਲੀਆ ਭੱਟ ਦੇ ਫਰਜ਼ੀ ਸਾਈਨ ਕਰਕੇ, ਜਾਲੀ ਸਾਈਨ ਕਰਕੇ ਉਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਧੋਖਾਧੜੀ ਕੀਤੀ ਗਈ ਕਿ ਕਿਸੇ ਨੂੰ ਕੁਝ ਪਤਾ ਜਿਹੜਾ ਨਹੀਂ ਲੱਗਾ। ਲੇਕਿਨ ਅੱਜ ਜਦੋਂ ਕਾਰਵਾਈ ਹੋਈ, ਪਤਾ ਲੱਗਾ ਤਾਂ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ, ਗ੍ਰਿਫਤਾਰ ਜਿਹੜਾ ਕਰ ਲਿਆ ਗਿਆ। ਸਾਬਕਾ ਜੋ ਪੀਏ ਸੀ, ਉਸ ਦੇ ਵੱਲੋਂ ਲਗਾਤਾਰ ਆਲੀਆ ਭੱਟ ਦਾ ਸਾਰਾ ਕੰਮ ਜਿਹੜਾ ਦੇਖਿਆ ਜਾਂਦਾ ਸੀ, ਲੇਕਿਨ ਆਲੀਆ ਭੱਟ ਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਉਸ ਦੀ ਪੀਏ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਤੇ ਸਤੱਤਰ ਲੱਖ ਦੀ ਠੱਗੀ, ਸਤੱਤਰ ਲੱਖ ਦੀ ਧੋਖਾਧੜੀ ਜੋ ਹੈ ਆਲੀਆ ਭੱਟ ਦੇ ਨਾਲ ਹੋਈ ਹੈ, ਜਿਸ ਤੋਂ ਬਾਅਦ ਮਹਾਰਾਸ਼ਟਰ ਦੀ ਜੁਹੂ ਪੁਲਿਸ ਜੋ ਹੈ ਉਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਸਾਬਕਾ ਪੀਏ ਜੋ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਵੇਦਿਕਾ ਸ਼ੇਟੀ ਜੋ ਹੈ ਇਸ ਦਾ ਨਾਮ ਹੈ, ਜਿਸ ਨੂੰ ਜੋ ਹੈ ਇਸ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਕਿ ਇਸ ਨੇ ਐਕਟਰੈਸ ਦੇ ਅਕਾਊਂਟ ਤੋਂ ਲੱਖਾਂ ਰੁਪਏ ਦੀ ਧੋਖਾਧੜੀ ਕੀਤੀ ਹੈ।